ਤਾਂ ਇਸ ਵੇਲੇ ਵੱਡੀ ਖਬਰ ਸਾਹਮਣੇ ਆ ਰਹੀ ਹੈ, ਦੱਸਦੀ ਕਿ ਸਵਾਰੀਆਂ ਦੇ ਨਾਲ ਭਰੀ ਬੱਸ ਦੇ ਉੱਪਰ ਹਮਲਾ ਹੋਇਆ ਹੈ। ਬੰਦੂਕਧਾਰੀ ਜਿਹੜੇ ਨੇ ਬੱਸ ਨੂੰ ਰੋਕ ਕੇ ਉਸ ਦੇ ਉੱਪਰ ਚੜ੍ਹ ਗਏ ਔਰ ਉਸ ਤੋਂ ਬਾਅਦ ਸਵਾਰੀਆਂ ਦੇ ਉੱਪਰ ਜਿਹੜੀਆਂ ਨੇ ਤਾਬੜਤੋੜ ਗੋਲੀਆਂ ਚਲਾ ਦਿੱਤੀਆਂ ਗਈਆਂ ਸੀ, ਜਿਸ ਦੇ ਵਿੱਚ ਤਿੰਨ ਸਵਾਰੀਆਂ ਦੀ ਮੌਤ ਹੋ ਗਈ ਔਰ 13 ਤੋਂ ਵੱਧ ਜ਼ਖਮੀ ਦੱਸੀਆਂ ਜਾ ਰਹੀਆਂ ਨੇ ਤੇ ਹੋਰ ਵੀ ਸਵਾਰੀਆਂ ਦੀ ਜਿਹੜੀ ਸਥਿਤੀ ਹੈ ਉਹਨਾਂ ਦੀ, ਉਹ ਗੰਭੀਰ ਬਣੀ ਹੋਈ ਹੈ ਤੇ ਕਿਹਾ ਜਾ ਰਿਹਾ ਹੈ ਕਿ ਮੌਤਾਂ ਦਾ ਖਦਸ਼ਾ ਜਿਹੜਾ ਹੋਰ ਵੀ ਵਧਿਆ ਹੋਇਆ ਦਿਖਾਈ ਦੇ ਰਿਹਾ ਹੈ। ਤਾਂ ਉੱਥੇ ਤੁਹਾਨੂੰ ਦੱਸ ਦਈਏ ਕਿ ਅਜਿਹੇ ਹਮਲੇ ਜਿਹੜੇ ਨੇ ਇਸ ਇਲਾਕੇ ਦੇ ਵਿੱਚ ਲਗਾਤਾਰ ਹੁੰਦੇ ਰਹਿੰਦੇ ਨੇ। ਬੱਸਾਂ ਦੇ ਵਿੱਚ ਪਹਿਚਾਣ ਪੱਤਰ ਦੇਖ ਕੇ ਵੀ ਜਿਹੜਾ ਕਿ ਹਮਲੇ ਕੀਤੇ ਜਾਂਦੇ ਨੇ। ਔਰ ਉੱਥੇ ਤੁਹਾਨੂੰ ਦੱਸ ਦਈਏ ਕਿ ਪਿਛਲੇ ਹੀ ਦਿਨੀਂ ਜਿਹੜਾ ਕਿ 9 ਪੰਜਾਬੀਆਂ ਨੂੰ ਵੀ ਗੋਲੀ ਮਾਰੀ ਗਈ ਸੀ। ਬੱਸ ਦੇ ਵਿੱਚ ਸਵਾਰ ਸੀ 9 ਪੰਜਾਬੀ, ਤਾਂ ਉਹਨਾਂ ਦੇ ਉੱਪਰ ਵੀ ਹਮਲਾ ਕੀਤਾ ਗਿਆ, ਗੋਲੀ ਮਾਰ ਦਿੱਤੀ ਗਈ ਤੇ 9 ਲੋਕਾਂ ਦੀ ਜਿਹੜੀ ਮੌਤ ਵੀ ਹੋਈ ਸੀ। ਤਾਂ ਹੁਣ ਇਸ ਵੇਲੇ ਫਿਰ ਉਸੇ ਇਲਾਕੇ ਦੇ ਵਿੱਚੋਂ ਖਬਰ ਸਾਹਮਣੇ ਆ ਰਹੀ ਹੈ ਜਿੱਥੇ ਇਹ ਹਮਲਾ ਹੋਇਆ। ਦੱਸ ਦਈਏ ਕਿ ਬਲੋਚਿਸਤਾਨ ਪਾਕਿਸਤਾਨ ਦਾ ਉਹ ਹਿੱਸਾ ਜੋ ਆਪਣੀ ਆਜ਼ਾਦੀ ਦੀ ਮੰਗ ਜਿਹੜੀ ਲੰਬੇ ਸਮੇਂ ਤੋਂ ਕਰ ਰਿਹਾ ਹੈ, ਜਿਸ ਦੇ ਕਰਕੇ ਉਹਨਾਂ ਦੇ ਵੱਲੋਂ ਅਜਿਹੇ ਅਟੈਕ ਜਿਹੜੇ ਕੀਤੇ ਜਾਂਦੇ ਨੇ।